ਹਾਂਜੀ, ਮੇਰੀ ਗੱਲ ਨੂੰ ਬੜੇ ਧਿਆਨ ਨਾਲ ਤੇ ਗੌਰ ਨਾਲ ਸੁਣਿਓ ਤੇ ਇਹ ਵੀਡੀਓ ਤੁਸੀਂ ਆਪਣੇ ਬੱਚਿਆਂ ਨੂੰ ਖਾਸ ਕਰਕੇ ਜ਼ਰੂਰ ਸੁਣਾਉਣੀ ਹੈ। ਤੇ ਜੇਕਰ ਤੁਸੀਂ ਤੁਹਾਡੇ ਬੱਚਿਆਂ ਨੇ ਇਹ ਵੀਡੀਓ ਪੂਰੀ ਸੁਣ ਲਈ ਨਾ, ਤੇ ਮੈਨੂੰ ਉਮੀਦ ਹੈ ਵੀ ਮੋਟੀਵੇਟ ਬਹੁਤ ਹੋਣਗੇ। ਅਸੀਂ ਅਰਦਾਸ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਧਰਮ ਵਾਸਤੇ ਸੀਸ ਦਿੱਤੇ, ਧਰਮ ਤੋਂ ਕੁਰਬਾਨ ਹੋ ਗਏ। ਤੇ ਪਹਿਲਾ ਸ਼ਬਦ ਪੜ੍ਹਦੇ ਹਾਂ, ਬੰਦ ਬੰਦ ਕਟਵਾਏ। ਬੰਦ ਬੰਦ ਦਾ ਮਤਲਬ ਕੀ ਹੁੰਦਾ ਹੈ? ਆਹ ਪਹਿਲਾ ਬੰਦ ਹੈ, ਆਹ ਦੇਖੋ, ਆਹ ਬੰਦ ਹੈ, ਆਹ ਬੰਦ ਹੈ, ਇੱਥੋਂ ਕਰਕੇ ਐਦਾਂ ਐਦਾਂ ਕਰਕੇ ਇੱਕ ਇੱਕ ਬੰਦ ਕਰਕੇ ਕਟਵਾਏ। ਉਹ ਕੌਣ ਸੀ ਜਿਨ੍ਹਾਂ ਨੇ ਬੰਦ ਬੰਦ ਕਟਵਾਏ? ਉਹਨਾਂ ਦਾ ਕੱਲ ਨੂੰ ਸ਼ਹੀਦੀ ਦਿਹਾੜਾ, ਉਹ ਸਨ ਭਾਈ ਸਾਹਿਬ ਭਾਈ ਮਣੀ ਸਿੰਘ ਜੀ। ਤੇ ਮੈਂ ਕੱਲ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗਾ ਕਿ ਉਹਨਾਂ ਦਾ ਪਿਛੋਕੜ ਕੀ ਸੀ। ਅੱਜ ਕੇਵਲ ਤੁਹਾਡੇ ਨਾਲ ਇਹੀ ਬੇਨਤੀ ਕਰਨੀ ਹੈ ਕਿ ਉਹਨਾਂ ਦੇ ਆਪਣੇ ਸਰੀਰ ਦੇ ਬੰਦ-ਬੰਦ ਕਟਵਾਏ, ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਅਸੀਂ ਉਹਨਾਂ ਨੂੰ ਸਮਰਪਿਤ ਹੋ ਕੇ ਬੈਠਣਾ ਕੱਲ ਨੂੰ। ਬਸ ਕੁਝ ਨਹੀਂ ਕਰਨਾ ਜੀ, ਤੁਸੀਂ ਅੰਮ੍ਰਿਤ ਵੇਲੇ ਉੱਠਿਓ, ਧਿਆਨ ਧਰਿਓ ਲਾਹੌਰ ਦੇ ਨਖਾਸ ਚੌਂਕ ਦਾ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਸੀਨ ਬਣਾਇਆ ਜੇ ਭਾਈ ਮਣੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਜਾ ਰਿਹਾ ਹੈ। ਜਲਾਦ ਟੋਕਾ ਹੱਥ ਵਿੱਚ ਲੈ ਕੇ ਬੈਠਾ ਹੈ, ਉਹਨੇ ਇੱਥੋਂ ਬੰਦ ਕੱਟਿਆ, ਇੱਥੋਂ ਕੱਟਿਆ, ਇੱਥੋਂ ਕੱਟਿਆ। ਤਿੰਨ ਛੇ ਤਿੰਨ ਨੌ ਤਿੰਨ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਇੱਕ ਬਾਂਹ ਸਤਾਰਾਂ ਥਾਵਾਂ ਤੋਂ ਕੱਟੀ ਗਈ ਹੈ ਭਾਈ ਮਣੀ ਸਿੰਘ ਜੀ ਦੀ। ਬਸ ਉਹਨਾਂ ਕੱਟੇ ਹੋਏ ਬੰਦ-ਬੰਦ ਨੂੰ ਸਮਰਪਿਤ ਹੋ ਕੇ ਬੈਠ ਕੇ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਕਿਉਂਕਿ ਕੱਟੇ ਹੋਏ ਬੰਦ-ਬੰਦ ਦੇ ਦੋ ਟੋਕਰਿਆਂ ਦੇ ਵਿੱਚੋਂ ਭਾਈ ਮਣੀ ਸਿੰਘ ਜੀ ਦੇ ਬੰਦ-ਬੰਦ ਦੇ ਕੱਟੇ ਦੋ ਟੋਕਰਿਆਂ ਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆਉਂਦੀ ਸੀ। ਤੁਸੀਂ ਬਸ ਜਪਜੀ ਸਾਹਿਬ ਦਾ ਪਾਠ ਇਹ ਮਹਿਸੂਸ ਕਰਕੇ ਕਰਨਾ ਹੈ ਕਿ ਉਹ ਟੋਕਰੇ ਬੰਦ-ਬੰਦ ਦੇ ਕੱਟੇ ਸਾਡੇ ਸਾਹਮਣੇ ਪਏ ਨੇ। ਅਸੀਂ ਭਾਈ ਮਣੀ ਸਿੰਘ ਜੀ ਨੂੰ ਸ਼ਹੀਦ ਹੁੰਦਿਆਂ ਤੱਕਦੇ ਹਾਂ। ਤੁਹਾਡੇ ਬੱਚੇ ਕਦੇ ਸਿੱਖੀ ਤੋਂ ਮੁਨਕਰ ਨਹੀਂ ਹੋਣਗੇ।